ਵੀਰੇ ਬੋਲਾ ਖਾਲੀ ਕਰਿਆ ਵਾ, ਕੋਈ ਬੰਦਾ ਇਹ ਨਾ ਸਮਝੇ ਵੀ ਖਾਲੀ ਨਹੀਂ ਵੀ, ਤਿੰਨ ਤੋਂ ਚਾਰ ਕਿਲੋ ਬੋਲਾ ਖਾਲੀ ਕਰਿਆ ਵਾ ਇਹਦਾ।
ਠੀਕ ਹੈ ਜੀ, ਠੀਕ।
ਹਾਂ, ਕਿਉਂਕਿ ਜੇਰ ਜੂਰ ਫੇਰ ਹੀ ਪਈ ਆ ਵੀਰੇ।
ਲੋ ਭਰਾ, ਚੈੱਕ ਕਰ ਸਕਦੇ ਹੋ। ਠੀਕ ਹੈ ਜੀ, ਠੀਕ ਹੈ। ਕੱਦ ਕਾਠ ਸੁਖਣਾ ਸੋਹਣਾ। ਲੋ ਜੀ।
ਬਾਕੀ ਸੀਮਨ ਬਹੁਤ ਚੰਗਾ ਲੱਗਿਆ ਵਾ ਬਾਈ, ਜਿਹੜਾ ਸੀਮਨ ਇਹਦੇ ਲੱਗਿਆ ਵਾ, ਜਿਹੜੇ ਸੀਮਨ ਦੀ ਇਹ ਆ ਫੁੱਲ ਡਿਟੇਲ ਦੇ ਦਾਂਗੇ।
ਠੀਕ ਆ, ਉਹਦਾ ਤੁਹਾਡਾ ਸਟਰਾ ਸਾਂਭਿਆ ਵਾ।
ਹਾਂ, ਸਟਰਾ ਸਾਹਮਣੇ ਆ ਬਾਈ।
ਠੀਕ ਆ।
ਬਾਕੀ ਜਿਹੜੇ
ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਪਹੁੰਚੇ ਆਪਾਂ ਧੌਲੇ, ਬਾਈ ਕੋਲ ਇੱਕ ਤਾਜ਼ੀ ਸੂਈ ਗਾਂ ਵਿਕਊ ਹੈ ਜੀ ਤੇ ਇੱਕ ਹੈਗੀ ਗੱਬਣ ਟੌਪ ਦੀ, ਜੇਰ ਜੂਰ ਡਨ ਹੋਈ ਵੀ ਆ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਜੀ ਤੋਂ, ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ। ਬਾਈ ਜੀ ਸਤਿ ਸ੍ਰੀ ਅਕਾਲ ਜੀ, ਨਾਮ ਦੱਸੋ ਜੀ ਆਪਣਾ।
ਸਤਿ ਸ੍ਰੀ ਅਕਾਲ ਬਾਈ ਜੀ। ਨਾਮ ਸੁਖਚੈਨ ਸਿੰਘ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ ਜੀ।
ਠੀਕ ਆ। ਕਿੰਨੀਆਂ ਗਾਵਾਂ ਵੀਰੇ ਆਪਣੇ ਕੋਲ ਅੱਜ?
ਆਪਣੇ ਕੋਲ ਦੋ ਵਹਿੜਾਂ ਨੇ ਵੀਰੇ, ਇੱਕ ਤਾਂ ਸੂਈ ਹੈਗੀ ਸਵੇਰੇ ਸੱਤ ਵਜੇ ਦੀ ਸੂਈ ਹੈ, ਜੇਰ ਕੰਪਲੀਟ ਆ, ਤਿੰਨ ਤੋਂ ਚਾਰ ਕਿਲੋ ਬੋਲਾ ਕੱਢਿਆ ਬੱਚੇ ਨੂੰ ਪਿਲਾ ਕੇ।
ਹਾਂਜੀ, ਠੀਕ ਆ,
ਹਾਂਜੀ, ਸੂਆ ਓਰੀਜਨਲ ਦੂਜਾ, ਸਾਹੀਵਾਲ ਤੇ ਜਰਸੀ ਕਰਾਸ ਆ, ਸੀਲ ਠੰਡੀ ਦੀ ਗਰੰਟੀ ਅਗਲੇ ਦੇ ਘਰ ਦੀ ਵੀ ਬਈ।
ਠੀਕ ਆ,
ਜੇ ਲੱਤ ਮਾਰੂ ਆਪਣੀ ਵਹਿੜ ਆਪਣੇ ਘਰੇ ਵਾਪਸ ਭੇਜ ਦੇ।
ਠੀਕ ਆ ਜੀ। ਤੇ ਬੱਚਾ ਕੀ ਹੈ ਵੀ ਇਹਦੇ ਮਗਰ?
ਹਾਂ ਵੀਰੇ, ਮਗਰ ਬੱਚਾ ਵੀਰੇ, ਬੱਚਾ ਪਿਓਰ ਸਾਹੀਵਾਲ ਥੋੜਾ ਡਰਦੀ ਹੈਗੀ ਨਾ ਸੂਈ ਕਰਕੇ ਨਾ ਘਬਰਾਉਂਦੀ ਆ ਥੋੜਾ ਜਿਹਾ, ਇੱਕ ਕੈਮਰੇ ਤੋਂ ਡਰਦੀ ਆ, ਉਹ ਸੀਲ ਬਹੁਤ ਆ ਲੋ।
ਠੀਕ ਆ, ਠੀਕ ਆ, ਠੀਕ ਆ, ਠੀਕ ਆ। ਲੋ ਜੀ, ਚੈੱਕ ਕਰ ਸਕਦੇ ਹੋ, ਬਹੁਤ ਸੀਲ।
ਨਹੀਂ ਵੀਰੇ, ਸਾਹੀਵਾਲ ਕ੍ਰਾਸ ਗਾਂ ਏਦਾਂ ਬੈਠ ਨਹੀਂ ਹੁੰਦੀ ਥੱਲੇ, ਕਰਮ ਵਾਲੀ ਠੰਡੀ ਬਹੁਤ ਆ ਲੋ।
ਹਾਂਜੀ, ਲੋ ਜੀ, ਚੈੱਕ ਕਰ ਸਕਦੇ ਹੋ। ਠੀਕ ਹੈ ਵੀਰੇ। ਸੂਆ ਕਿਵੇਂ ਦੱਸਿਆ ਬਾਈ?
ਸੂਆ ਵੀਰੇ ਦੂਜਾ, ਧਾਰਾਂ ਦੇਖ ਲਓ ਵੀਰੇ, ਕੋਈ ਬੱਚਾ ਲਾਉਣ ਦੀ ਲੋੜ ਨਹੀਂ, ਕੁਛ ਨਹੀਂ ਵੀਰੇ, ਖੁੱਲੀ ਛੱਡ ਕੇ ਚੂਈ ਚੱਲਿਓ ਚਾਹੇ।
ਲੋ ਜੀ, ਤਾਰੋ ਮਾਰ ਦਿਓ। ਠੀਕ ਹੈ ਜੀ। ਲੋ ਜੀ, ਚੈੱਕ ਕਰ ਸਕਦੇ ਹੋ ਭਰਾ। ਠੀਕ ਹੈ ਜੀ, ਮਗਰਲੇ ਜੀ ਮਾਰ ਦਿਓ। ਲੋ ਜੀ, ਚੌ ਤੀਜਾ, ਹਾਂਜੀ ਚੌਥਾ, ਲਓ ਭਰਾ ਚੈੱਕ ਕਰ ਲਓ। ਠੀਕ ਹੈ ਵੀਰੇ। ਲੋ ਜੀ, ਤੋਰ ਦੇ ਭਰਾ।
ਬਾਕੀ ਥਣ ਥਣ ਵਧੀਆ ਚਵਾਈ ਵਾਲਾ ਲੱਗਿਆ ਬਾਈ, ਜਮਾ ਇੱਕ ਨੰਬਰ ਹੈਗੀ, ਰੀਜਨਲ ਦੂਜਾ ਸੂਆ, ਮੂੰਹੋਂ ਚਾਰ ਦੰਦ ਆ ਵੀਰੇ।
ਹਾਂਜੀ ਹਾਂਜੀ। ਲੋ ਭਰਾ, ਪਹਿਲਾਂ ਤਾਂ ਫੇਸ ਚੈੱਕ ਕਰੋ ਇਹਦਾ, ਫਿਰ ਦੇਖੋ ਤੋਰਾ ਕਰਮਾਂ ਵਾਲੀ ਦਾ। ਲੇਵੇ ਦਾ ਅੰਦਾਜ਼ਾ ਭਰਾ ਤੁਸੀਂ ਦੱਸ ਦਿਓ, ਬਹੁਤ ਸੋਹਣਾ ਲੇਵਾ।
ਵੀਰੇ ਬੋਲਾ ਖਾਲੀ ਕਰਿਆ ਵਾ, ਕੋਈ ਬੰਦਾ ਇਹ ਨਾ ਸਮਝੇ ਵੀ ਖਾਲੀ ਨਹੀਂ ਵੀ, ਤਿੰਨ ਤੋਂ ਚਾਰ ਕਿਲੋ ਬੋਲਾ ਖਾਲੀ ਕਰਿਆ ਵਾ ਇਹਦਾ।
ਠੀਕ ਹੈ ਜੀ, ਠੀਕ ਹੈ।
ਹਾਂ, ਕਿਉਂਕਿ ਜੇਰ ਜੂਰ ਫੇਰ ਹੀ ਪਈ ਆ ਵੀਰੇ।
ਲੋ ਭਰਾ ਚੈੱਕ ਕਰ ਸਕਦੇ ਹੋ। ਠੀਕ ਹੈ ਜੀ, ਠੀਕ ਹੈ। ਲੋ ਭਰਾ,
ਬਾਕੀ ਸੀਲ ਇੰਨੇ ਚਾਹੇ ਖੁੱਲੀ ਛੱਡ ਕੇ ਚੂਈ ਚੱਲੇ ਬੰਦਾ ਵੀਰੇ।
ਠੀਕ ਹੈ ਜੀ, ਠੀਕ ਹੈ। ਲੋ ਜੀ,
ਬੱਚੇ ਦਾ ਯਾਰ ਇਹ ਕਰਦੀ ਆ ਥੋੜਾ ਕ੍ਰਾਸ ਹੋਵੇ ਨਾ।
ਠੀਕ ਹੈ ਜੀ, ਠੀਕ ਹੈ। ਲੋ ਭਰਾ ਚੈੱਕ ਕਰ ਸਕਦੇ ਹੋ, ਲੇਵੇ ਦਾ ਅੰਦਾਜ਼ਾ ਤੁਸੀਂ ਖੁਦ ਲਾ ਸਕਦੇ ਹੋ, ਬਹੁਤ ਸੋਹਣਾ ਲੇਵਾ ਕਰਮਾਂ ਵਾਲੀ ਦੇ। ਲੋ ਜੀ, ਥਣ ਚੈੱਕ ਕਰ ਸਕਦੇ ਹੋ। ਜਿਹੜੀਆਂ ਵੀਰੇ ਆਹ ਛੋਟੀਆਂ ਬਸੀਆਂ ਨੇ, ਦੁੱਧ ਤਾਂ ਨਹੀਂ ਉਹਦਾ?
ਨਾ ਨਾ ਵੀਰੇ, ਆ ਜਿਹੜੇ ਫੋਰਟ ਨੇ ਤੁਹਾਡੇ ਨਾਲ ਥੋੜੇ ਥੋੜੇ ਜਿਹੇ ਹੈਗੇ ਦੋਨੇ ਸਾਈਡ ਨੇ ਵੀਰੇ, ਆਪਾਂ ਦੱਸ ਕੇ ਦੇਵਾਂਗੇ, ਪਰ ਚੱਲਦਾ ਕੋਈ ਨਹੀਂ ਹੈਗਾ, ਚੱਲਦੀ ਦੀ ਆਪਣੀ ਗਾਰੰਟੀ ਹੋਊ, ਬੇਸ਼ੱਕ ਬੰਦਾ ਆਪਦੇ ਘਰੋਂ ਵਾਪਸ ਭੇਜ ਦੇ।
ਠੀਕ ਹੈ ਜੀ। ਹਾਂਜੀ, ਹਾਂ ਹਾਂ, ਠੀਕ ਹੈ। ਨਹੀਂ ਹੱਕ ਵੀ ਨਾ ਬਣਦਾ ਵੀਡੀਓ ਚ ਹਨਾ, ਆਪਾਂ ਦੱਸਣ ਦਾ ਤੇ ਜੇ ਆ ਵੀਰੇ ਆਪ ਹੀ ਹੈ ਨਾ ਜਾਨਾ, ਤੁਹਾਡੇ ਕੋਲ ਵੀਡੀਓ ਵੀ ਹੈਗੀ ਹੈ ਨਾ?
ਹਾਂ, ਜੇਰ ਡਾਣਾ ਵੀਰੇ ਜਮਾ। ਹਾਂ ਹਾਂ ਵੀਰੇ, ਜੇਰ ਪਈ ਦੀ ਆਪਣੇ ਕੋਲ ਵੀਊ ਹੈਗਾ ਪ੍ਰੋਪਰ। ਬਾਕੀ ਯਾਰ ਸੀਲ ਤਾਂ ਇੰਨੀ, ਆਪਾਂ ਹੁਣ ਦੁਬਾਰੇ ਥੱਲੇ ਬਹਿ ਨੇ, ਥੱਲੇ ਥੋੜਾ ਕੈਮਰੇ ਤੋਂ ਜੱਕਦੀ ਆ, ਹੋਰ ਕੋਈ ਚੱਕਰ ਨਹੀਂ ਹੈਗਾ।
ਠੀਕ ਹੈ ਜੀ, ਠੀਕ ਹੈ। ਲੋ ਭਰਾ,
ਲੋ।
ਠੀਕ ਹੈ, ਲਓ ਜੀ, ਚੈੱਕ ਕਰ ਸਕਦੇ ਹੋ ਦੁਬਾਰੇ। ਬਾਈ ਕਹਿੰਦਾ ਦੇਖੋ, ਬਹੁਤ ਸੀਗਾ।
ਲੋ, ਦੁਬਾਰੇ ਧਾਰਾ ਮਾਰ ਦਿੰਨੇ ਆ।
ਠੀਕ ਹੈ, ਠੀਕ ਹੈ। ਲਓ ਭਰਾ, ਕੋਈ ਜ਼ੂਮ ਨਹੀਂ, ਸੈਂਪਲ ਵੀਡੀਓ ਆ। ਲੈ ਆਰਾਮ ਨਾਲ, ਬਿਨਾਂ ਨਿਆਣੇ ਤੋਂ ਪਾਲਿਆ ਬਾਈ ਨੇ। ਧਾਰ ਬਹੁਤ ਸੋਹਣੀ ਆ, ਠੀਕ ਹੈ ਨਾ? ਦੇਖੋ, ਬਿਨਾਂ ਨਿਆਣੇ ਤੋਂ ਬੈਠਾ ਬਾਈ ਹੇਠਾਂ ਬਾਈ। ਠੀਕ ਹੈ ਬਸ। ਤੇ ਗੁਗਨੀ ਬਾਈ, ਰੇਟ ਇਹਦਾ ਜਾਇਜ਼ ਆ ਬਸ ਖਿੱਚ ਕੇ
ਇਹਦਾ ਵੀਰੇ ਅੱਜ ਵੀਰੇ ਬੰਪਰੀ ਦਾ ਆਫਰ ਹੀ ਅੱਜ ਤਾਂ ਨਵੇਂ ਸਾਲ ਦਾ, ਪੰਜਾਹ ਹਜ਼ਾਰ ਚੋਂ ਹਜ਼ਾਰ ਰੁਪਏ ਛੱਡ ਦਾਂਗੇ ਵੀਰੇ।
ਨਵੇਂ ਸਾਲ ਦਾ। ਹਾਂ, ਪੰਜਾਹ ਹਜ਼ਾਰ ਚੋਂ ਭਰਾ ਮਾਨਸ ਤਾਂ ਬਾਈ ਕਹਿੰਦਾ ਕਰ ਦਾਂਗੇ ਹਜ਼ਾਰ ਰੁਪਿਆ, ਤੇ ਉਣੰਜਾ ਹਜ਼ਾਰ ਦੀ ਵੈੜ ਤੁਸੀਂ ਲਿਜਾ ਸਕਦੇ ਹੋ ਕੱਦ ਕਾ।
ਹਾਂ, ਆਪਾਂ ਪਿੰਡਾਂ 'ਚ ਤੁਰੇ ਫਿਰਦੇ ਆ ਬਈ, ਕੋਈ ਇਹੋ ਜਿਹੇ ਮੁੱਲ ਦੀ ਦਿੰਦਾ ਨਹੀਂ ਹੈਗਾ। ਬਾਰਾਂ ਪੰਦਰਾਂ ਕਿਲੋ ਦੁੱਧ ਦੂਗੀ ਬੱਚੀ ਜੀ ਤੋਂ ਲਈ ਆ ਵੀਰੇ।
ਠੀਕ ਹੈ ਜੀ,
ਉਹਨਾਂ ਨੇ ਕਿਹਾ ਪਹਿਲਾਂ ਤਾਂ ਕਹਿੰਦੇ ਬਾਰਾਂ ਤੇਰਾਂ ਕਿਲੋ ਦੁੱਧ ਚੋਇਆ ਵਾ, ਪੰਦਰਾਂ ਕਿਲੋ ਮੰਨ ਕੇ ਲਈ ਤੀ, ਪਰ ਬਾਰਾਂ ਤੇਰਾਂ ਕਿਲੋ ਵਾਲਾ ਕੋਈ ਰੌਲਾ ਨਹੀਂ ਬਈ, ਬਾਕੀ ਸੇਵਾ ਦਾ ਵੀਰੇ।
ਠੀਕ ਹੈ ਜੀ। ਬਾਕੀ ਸੇਵਾ ਦਾ। ਠੀਕ ਆ। ਲੋ ਭਰਾ, ਸਾਈਡਾਂ ਚੈੱਕ ਕਰ ਸਕਦੇ ਹੋ, ਜੇਰ ਡਾਣਾ ਤੇ ਕੱਲੇ ਪੱਠੀ ਪਾਉਣੇ ਜਾ ਕੇ, ਕੋਈ ਇਹਨੇ ਸਵਾਉਣ ਦੀ ਲੋੜ ਨਹੀਂ। ਸੂਈ ਸਵਾਈ ਤਾਜੀ, ਜਾਲੇ ਤੁਹਾਡੇ ਸਾਹਮਣੇ ਦੀਂਦੇ ਹਨਾ। ਤੇ ਜੇ ਰਾਹ ਪਈ ਆ ਤੇ ਦਾਣਾ ਪਾਓ ਤੇ ਦੁੱਧ ਚੋਵੋ, ਠੀਕ ਹੈ ਨਾ? ਲਓ ਜੀ ਬੋਲਾ। ਠੀਕ ਹੈ ਜੀ। ਹਾਂਜੀ ਬਾਈ, ਅਗਲੀ ਵੈੜ ਦੀ ਜਾਣਕਾਰੀ ਦਿਓ ਜੀ।
ਇਹ ਵੀਰੇ ਰੀਜਨਲ ਦੂਜਾ ਸੂਆ, ਇਹ ਮੈਂ ਦੰਦਾਂ ਨੂੰ ਚੈੱਕ ਨਹੀਂ ਕਰੀਏ, ਹੋ ਸਕਦਾ ਬਈ ਇਹ ਵੀ ਦੰਦਾਂ 'ਚ ਦੁੱਗੀ ਚੌਗੀ ਹੋਊਗੀ।
ਹਾਂਜੀ ਹਾਂਜੀ,
ਉਹ ਬੈੜ ਬੂਥੀ ਦੇਖੋ ਵੀਰੇ ਕਿੰਨੀ ਪਿਆਰੀ ਆ,
ਠੀਕ ਹੈ। ਲੋ ਭਰਾ,
ਜਾਤ ਕੁਆਲਿਟੀ ਫੁੱਲ ਆ ਵੀਰੇ, ਦੰਦਾਂ ਦੀ ਛਿੱਗੀ ਆ ਵੀਰੇ।
ਹੂੰ ਦੰਦ ਵੀ ਸਿੱਗੀ ਆ।
ਹਾਂ, ਰੀਜਨਲ ਦੂਜਾ ਸੂਆ ਵੀਰੇ, ਇਹਦੇ ਪਲੂਣ ਨੇ ਬਾਈ ਤੋਂ ਤੀਹ ਕਿਲੋ ਦੁੱਧ ਦਿੱਤਾ ਵਾ।
ਹਾਂਜੀ, ਬਾਈ ਤੋਂ ਤੇਈ,
ਹਾਂ, ਹਜੇ ਵੀਰੇ ਇਹਦੇ ਘੱਟੋ ਘੱਟ ਵੀ ਦਸ ਦਿਨ ਪੈਣੇ ਬਾਕੀ।
ਦਸ ਦਿਨ ਦੀ ਕੱਚੀ ਹੈ ਭਰਾ।
ਹਾਂ, ਫਾਰਮ ਦੀ ਵੀਡੀਓ ਪਈ ਆ ਆਪਣੇ ਕੋਲ ਬਈ, ਫਾਰਮ ਚੋਂ ਲਈ ਹੈਗੀ। ਤੁਸੀਂ ਇਹ ਮੰਨੋ ਵੀ ਐਤਕੀ ਦੁੱਧ ਇਹ ਪੱਚੀ ਤੋਂ ਸਤਾਈ ਕਿਲੋ ਦੂਗੀ, ਪੂਰੀ ਨਸਲ ਵਾਲੀ ਹੈ ਵੀਰੇ ਵੱਡੀ।
ਠੀਕ ਆ, ਪੂਰੀ ਜਾਤ ਵਾਲੀ ਆ, ਛੋਟਾ ਕੰਨ।
ਬਾਕੀ ਕੋਈ ਛੋਟੀ ਨਾ ਮੰਨੇ ਵੀਰੇ, ਪੂਰੀ ਕੱਦ ਕਾਠ ਵਾਲੀ ਹੈਗੀ, ਓਨੀ ਲੰਮੀ ਆ ਓਨੀ ਉੱਚੀ ਆ ਬਈ।
ਹਾਂਜੀ, ਠੀਕ ਆ। ਕਿੰਨ ਠੀਕ ਆ।
ਗੱਬਣ ਦੀ ਥਣਾਂ ਦੀ ਆਪਣੀ ਗਰੰਟੀ ਹੋਊਗੀ।
ਕਿੰਨੇ ਦਿਨ ਵੀਰੇ ਪਏ ਵਾਲੇ?
ਹਜੇ ਦਸ ਦਿਨ ਪਿਆ ਵੀਰੇ ਬਾਕੀ ਇਹਦੇ।
ਦਸ ਦਿਨ। ਦੁਬਾਰੇ ਫੇਰ ਦਸ ਪੁੱਛ ਲੈ ਬਈ ਤੂੰ, ਦਸ ਦਿਨ ਪਏ ਆ, ਠੀਕ ਹੈ ਨਾ?
ਥੋੜਾ ਕੈਮਰੇ ਤੋਂ ਡਰਦੀ ਹੈਗੀ, ਪਤਾ ਕੀ ਚੱਕਰ ਹੈ ਕਿ ਖੁੱਲੀ ਰਹਿੰਦੀ ਕਰਕੇ ਵੀਰੇ ਰੱਸੇ ਦੀ ਹਲਕਤ ਮੰਨਦੀ ਹੈ।
ਠੀਕ ਹੈ ਜੀ, ਠੀਕ ਹੈ। ਲੋ ਭਰਾ, ਫਾਰਮ ਵਾਲੀ ਬੱਸੀ ਤੇ ਕੰਨ ਛੋਟਾ ਤੇ ਕੱਦ ਕਾਠ ਸੁੱਖ ਨਾਲ ਸੋਹਣਾ। ਲੋ ਜੀ,
ਬਾਕੀ ਸੀਮਨ ਬਹੁਤ ਚੰਗਾ ਲੱਗਿਆ ਵਾ ਬਾਈ, ਜਿਹੜਾ ਸੀਮਨ ਇਹਦੇ ਲੱਗਿਆ ਵਾ, ਜਿਹੜੇ ਸੀਮਨ ਦੀ ਇਹ ਆ ਫੁੱਲ ਡਿਟੇਲ ਦੇ ਦਾਂਗੇ।
ਠੀਕ ਆ, ਉਹਦਾ ਤੁਹਾਡਾ ਸਟਰਾ ਸਾਂਭਿਆ ਵਾ।
ਹਾਂ, ਸਟਰਾ ਸਾਹਮਣੇ ਆ ਬਾਈ।
ਠੀਕ ਆ,
ਬਾਕੀ ਜਿਹੜੇ ਫਾਰਮ ਚ ਆਈ ਆਪਾਂ ਉਹਨਾਂ ਦਾ ਨੰਬਰ ਦੇ ਦਾਂਗੇ ਬਾਈ, ਬੰਦਾ ਉਹਨਾਂ ਨਾਲ ਕੰਟੈਕਟ ਕਰਕੇ ਬਾਅਦ ਚ ਲੈ ਲੇ।
ਠੀਕ ਆ। ਲੋ ਭਰਾ, ਚੈੱਕ ਕਰ ਸਕਦਾ।
ਹਾਂ,
ਲਿਆ ਭਰਾ, ਮੋੜ ਲਿਆ। ਫਾਰਮ ਵਾਲੀ ਗਾਂ ਬਹੁਤ ਸੋਹਣੀ। ਤੇ ਤੋਰ ਦੋ ਮੜੀ, ਹੋਰ ਤੋਰ ਦੋ ਲੰਮੀ ਮੜੀ। ਲੋ ਜੀ, ਠੀਕ ਹੈ ਜੀ। ਲੋ ਜੀ, ਕੱਚੀ ਹਲੇ ਦਸ ਦਿਨਾਂ ਦੀ ਤੇ ਕੱਦ ਕਾਠ।
ਬਣੂ ਬਣੂ ਬਹੁਤ ਬਾਈ।
ਠੀਕ ਹੈ ਜੀ।
ਬਸ ਪੁੱਤ
ਲੋ ਜੀ, ਚੈੱਕ ਕਰ ਸਕਦੇ ਭਰਾ, ਵਧੀਆ ਦੁੱਧ ਦਊ ਕਰਮਾਂ ਵਾਲੀ, ਹਲੇ ਲੇਵਾ ਲੂਵਾ।
ਦੁੱਧ ਵੀਰੇ ਪੱਚੀ ਕਿਲੋ ਮੰਨ ਕੇ ਲੈ ਲੈ ਕੋਈ ਬੰਦਾ, ਪਰ ਦੁੱਧ ਛੱਬੀ ਸਤਾਈ ਕਿਲੋ ਦੂਗਾ।
ਠੀਕ ਹੈ ਜੀ, ਠੀਕ ਹੈ ਬਾਈ ਜੀ। ਇਹਦਾ ਰੇਟ?
ਇਹਦਾ ਰੇਟ ਵੀ ਅੱਜ ਦਾ ਰੇਟ ਹੈਗਾ ਇਹਦਾ ਪਚਾਸੀ ਹਜ਼ਾਰ ਰੁਪਈਆ।
ਠੀਕ ਆ, ਠੀਕ ਹੈ ਜੀ।
ਹਾਂ ਹਾਂ, ਪਚਾਸੀ ਚੋਂ ਮਾਣ ਤਾਣ ਕਰ ਦਾਂਗੇ ਵੀਰੇ ਜਿਹੜਾ ਬੰਦਾ ਆਊਗਾ।
ਅੱਜ ਕਿਸੇ ਨੇ ਲੈਣੀ ਤੇ ਉਹਦੇ ਮਾਣ ਤਾਣ? ਹਾਂ
ਪਰ ਇੱਕ ਗੱਲ ਆ, ਜਿਹੜਾ ਆਪਾਂ ਵੀਡੀਓ 'ਚ ਪਾਉਣੇ ਆ ਬਈ, ਤੁਸੀਂ ਵੀ ਰੋਜ਼ ਪਾਉਣੇ ਹੋ, ਐਰ ਜੀ ਕਹਿੰਦਾ ਪਚਾਸੀ ਹਜ਼ਾਰ ਕੋਈ ਮੁੱਲ ਕਰਦਾ ਨਹੀਂ ਹੈਗਾ।
ਹਾਂਜੀ, ਠੀਕ ਹੈ ਜੀ, ਠੀਕ ਹੈ,
ਆਪਾਂ ਤਾਂ ਬਈ ਆਪਣੇ ਨੂੰ ਜਿਵੇਂ ਲੱਗੀ ਭਾਅ ਚ ਮਿਲੀ ਹੋਈ ਆ, ਆਪਾਂ ਨੂੰ ਹਜ਼ਾਰ ਦੋ ਹਜ਼ਾਰ ਦੀ ਮਾਰਜਨ, ਆਪਾਂ ਨੂੰ ਐ ਨਹੀਂ ਹੈਗਾ ਵੀ ਅੱਜ ਦਸ ਹਜ਼ਾਰ ਬਣਾਉਣਾ ਆਪਾਂ।
ਠੀਕ ਹੈ, ਠੀਕ ਹੈ ਜੀ। ਤੇ ਜੇ ਆ ਦੋਨੇ ਹੀ ਵਹਿੜਾਂ ਦਾ ਸੌਦਾ ਹੁੰਦਾ ਹੋਵੇ ਨਾਲ ਸੌ ਕਿਲੋਮੀਟਰ ਦੀ?
ਸੌ ਕਿਲੋਮੀਟਰ ਦੀ ਪਹੁੰਚ ਵੀਰੇ। ਹਾਂ,
ਠੀਕ ਆ। ਲੋ ਭਰਾ, ਚੈੱਕ ਕਰ ਸਕਦੇ ਹੋ, ਠੀਕ ਹੈ ਨਾ?
ਸੌ ਕਿਲੋਮੀਟਰ ਦੀ ਪਹੁੰਚ ਫ੍ਰੀ ਜੇ ਕਿਸੇ ਨੇ ਦੋਨੇ ਗਾਵਾਂ ਇਕੱਠੀਆਂ ਲੈਣੀਆਂ, ਠੀਕ ਹੈ ਨਾ। ਤੇ ਵੀਡੀਓ ਦੇਖਣ ਲਈ ਭੈਣ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਦਿਆ ਕਰੋ। ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ, ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ। Okay, bye.